ਬੋਲੇ ਸੋ ਨਿਹਾਲ।
ਜਥੇ ਨਾਲ ਕਿ ਮਾਰਿਆ ਨਹੀਂ ਬਈ, ਜਥੇ ਬੈਠੇ ਨੇ ਯਾਰ।
ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਦੇ ਦਿ- ਦਿਸ਼ਾ ਨਿਰਦੇਸ਼ ਹੇਠਾਂ ਸਾਡੇ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਸ਼ਰਨਜੀਤ ਸਿੰਘ ਚਨਾਰਥਲ ਜੀ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਤੇ ਹਲਕੇ ਅਮਲੋਹ ਦੀ ਸਮੁੱਚੀ ਸੰਗਤ, ਸਾਰੇ ਸਰਕਲ ਪ੍ਰਧਾਨਾਂ ਦੇ ਦੀ ਸਿਫਾਰਸ਼ ਦੇ ਉੱਪਰ, ਸਾਰੀ ਸਮੁੱਚੀ ਲੀਡਰਸ਼ਿਪ ਬੈਠੀ ਹੈ ਇਹਨਾਂ ਦੇ ਅ, ਸਿਫਾਰਸ਼ ਦੇ ਉੱਪਰ, ਜੋ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਪਰਿਵਾਰ ਨੇ, ਟਕਸਾਲੀ ਪਰਿਵਾਰ ਨੇ, ਉਹਨਾਂ ਨੂੰ ਮਾਣ ਸਤਿਕਾਰ ਦੇਣਾ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਜਥੇਬੰਦੀ 'ਚ ਪਾਉਣਾ ਤੇ ਪਾ ਕੇ ਅੱਜ ਪ੍ਰਧਾਨ ਜੀ ਅ, ਦੀ ਅੱਜ ਅਨਾਉਂਸ ਕਰਨ ਅ, ਲੱਗੇ ਨੇ, ਅਨਾਉਂਸ ਕੀਤਾ। ਸੋ ਮੈਂ ਸਭ ਤੋਂ ਪਹਿਲਾਂ ਉਹ ਸਾਰੇ ਅਹੁਦੇਦਾਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁ- ਤੁਹਾਨੂੰ ਪਾਰਟੀ ਵੱਲੋਂ ਬੜਾ ਮਾਣ ਤੇ ਸਤਿਕਾਰ ਜ਼ਿਲ੍ਹੇ ਦੇ ਵਿੱਚ ਪਾਇਆ ਗਿਆ। ਸੋ ਇੱਦਾਂ ਹੀ ਸਟੇਟ ਦੇ ਅਹੁਦੇਦਾਰਾਂ ਦੀ ਲਿਸਟ ਇੱਕ ਦੋ ਦਿਨ 'ਚ ਅਨਾਉਂਸ ਹੋ ਜਾਣੀਆਂ ਨੇ। ਉਹ ਤੋਂ ਬਾਅਦ ਅ, ਥੋੜ੍ਹੇ ਦਿਨ ਬਾਅਦ ਜੋ ਜ਼ਿਲ੍ਹਾ ਸ਼ਹਿਰੀ ਜਥੇ ਵਿੱਚ ਪਏ ਨੇ, ਉਹ ਮੁਕਰਮਪੁਰ ਸਾਹਿਬ ਨੇ ਅਨਾਉਂਸ ਕਰਨਾ। ਅਤੇ ਉਹ ਤੋਂ ਬਾਅਦ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਸਰਕਲ ਪ੍ਰਧਾਨਾਂ ਨੂੰ, ਚਾਹੇ ਉਹ ਦਿਹਾਤੀ ਦੇ ਨੇ, ਚਾਹੇ ਸ਼ਹਿਰੀ ਦੇ ਨੇ, ਅਮਲੋਹ ਦੇ, ਉਹਨਾਂ ਨੂੰ ਬੇਨਤੀ ਹੈ ਕਿ ਲ- ਆਪਣੀਆਂ ਸਰਕਲ ਦੇ ਵਿੱਚ ਜਿਹੜੇ ਵਧੀਆ ਕੰਮ ਕਰਨ ਵਾਲੇ ਨੌਜਵਾਨ ਨੇ, ਯੂਥ ਅਕਾਲੀ ਦਲ 'ਚ ਪਾਈਏ, ਬੀਬੀਆਂ ਨੇ ਇਸਤਰੀ ਅਕਾਲੀ ਦਲ 'ਚ ਪਾਈਏ ਅਤੇ ਜਿਹੜੇ ਹੋਰ ਐਸਸੀ ਵਿੰਗ, ਬੀਸੀ ਵਿੰਗ ਨੇ, ਉਹਨਾਂ ਵਿੰਗਾਂ 'ਚ ਪਾਈਏ ਅਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਲਿਸਟ ਅਨਾਉਂਸ ਕਰਨੀ ਸਰਕਲ ਪ- ਪੱਧਰ 'ਤੇ, ਉਹਨੂੰ ਜਲਦੀ ਤਿਆਰ ਕਰਕੇ ਅਨਾਉਂਸ ਕੀਤਾ ਜਾ ਸਕੇ ਤਾਂ ਕਿ ਵਰਕਰਾਂ ਨੂੰ ਮਾਣ ਮਿਲ ਸਕੇ ਅਤੇ ਸ਼੍ਰੋਮਣੀ ਅਕਾਲੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਆਪਾਂ ਕੰਮ ਕਰ ਸਕੀਏ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਅਨੁਸਾਰ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਅਤੇ ਹਲਕਾ ਅਮਲੋਹ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ, ਉਹ ਆਪਾਂ ਹਲਕਾ ਫ ਅਮਲੋਹ ਦੀ ਜਿਹੜੇ ਹਨ ਉਹ ਅੱਜ ਅਨਾਉਂਸ ਕਰਨ ਜਾ ਰਹੇ ਹਾਂ। ਇਸ ਦੇ ਲਈ ਸਾਰੀ ਸਤਿਕਾਰਯੋਗ ਸੰਗਤ ਦਾ, ਸਾਰੇ ਜਥੇਦਾਰ ਸਾਹਿਬਾਨਾਂ ਦਾ, ਸਾਰੇ ਨੌਜਵਾਨ ਵੀਰਾਂ ਦਾ, ਸਰਕਲ ਪ੍ਰਧਾਨ ਸਾਹਿਬਾਨ ਅਤੇ ਖਾਸ ਤੌਰ ਧੰਨਵਾਦੀ ਹਾਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਕਿ ਅਸੀਂ ਸਾਰਿਆਂ ਨੇ ਰਾਏ ਕਰਕੇ ਸਾਰੇ ਜਿਹੜੇ ਵਰਕਰ ਸ਼੍ਰੋਮਣੀ ਅਕਾਲੀ ਦਲ ਨਾਲ ਟਕਸਾਲੀ ਪਰਿਵਾਰ ਨੇ, ਪੁਰਾਣੇ ਜੁੜੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਇੱਕ ਕਰਨ ਵਾਲਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਇੱਜ਼ਤ ਮਾਣ ਤੇ ਸਤਿਕਾਰ ਨਾਲ ਉਹਨਾਂ ਨੂੰ ਅਹੁਦਾ ਦਿੱਤਾ ਹੈ, ਤੇ ਆਸ ਵੀ ਕਰਦੇ ਹਾਂ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਉਹ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਤਕੜਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਨਿਮਰਤਾ ਸਾਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਜਥੇਬੰਦੀ ਦੇ ਪ੍ਰਧਾਨ ਸਰਦਾਰ ਸ਼ਰਨਜੀਤ ਸਿੰਘ ਚਨਾਰਥਲ ਸਾਹਿਬ ਵੱਲੋਂ ਸਾਡੇ ਅਮਲੋਹ ਸਰਕਲ ਦੇ ਵਿੱਚ ਮੀਟਿੰਗ ਕਰਕੇ ਜਿਹੜੇ ਸੱਜਣਾਂ ਨੂੰ ਜ਼ਿਲ੍ਹੇ ਦੇ ਵਿੱਚ ਨੁਮਾਇੰਦਗੀ ਦੇਣੀ ਹੈ, ਉਹਨਾਂ ਨੂੰ ਨੁਮਾਇੰਦਗੀ ਦਿੱਤੀ ਗਈ ਹੈ, ਤੇ ਜਿੱਥੇ ਮੈਂ ਵਧਾਈ ਦਿੰਦਾ ਉਹਨਾਂ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਬਹੁਤ ਵੱਡੀਆਂ ਆਸਾਂ ਵੀ ਰੱਖਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਦੇ ਲਈ ਉਹ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।